ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ Dastak ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਸ਼ੁਕਰਾਨਾ ਅਸੀਂ ਹਰਦਮ ਕਰਦੇ ਰਹਿਣਾ ਚਾਹੀਦਾ, ਸਾਨੂੰ ਹਰਦਮ ਸ਼ੁਕਰਾਨੇ 'ਚ ਰਹਿਣਾ ਚਾਹੀਦਾ। ਇਹ ਗੱਲਾਂ ਸਾਡੇ ਸਾਰਿਆਂ ਲਈ ਜ਼ਰੂਰੀ ਨੇ, ਕਿਉਂਕਿ ਅਸੀਂ ਇਸ ਧਰਤੀ 'ਤੇ ਸਾਨੂੰ ਜੀਵਨ ਮਿਲਿਆ ਤੇ ਜੋ ਕੁਛ ਵੀ ਸਾਨੂੰ ਪ੍ਰਾਪਤੀਆਂ ਹੋਈਆਂ ਨੇ ਇੱਥੇ ਰਹਿੰਦਿਆਂ, ਜਿਨ੍ਹਾਂ ਦੇ ਸਿਰ 'ਤੇ ਅਸੀਂ ਸਰਵਾਈਵ ਕਰ ਸਕਦੇ ਹਾਂ, ਆਪਦੀ ਜ਼ਿੰਦਗੀ ਨੂੰ ਅੱਗੇ ਵਧਾ ਸਕਦੇ ਹਾਂ, ਉਹਨਾਂ ਹਰ ਚੀਜ਼ਾਂ ਲਈ ਸਾਨੂੰ ਕੁਦਰਤ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ। ਤੇ ਅੱਜ ਦੀ ਗੱਲਬਾਤ ਦੇ ਵਿੱਚ ਜਿਸ ਚੀਜ਼ ਲਈ ਅਸੀਂ ਰੱਬ ਦਾ ਸ਼ੁਕਰੀਆ ਅਦਾ ਕਰਨਾ ਹੈ, ਕੁਦਰਤ ਦਾ ਸ਼ੁਕਰੀਆ ਅਦਾ ਕਰਨਾ, ਉਹ ਹੈਗੇ ਨੇ ਸਾਡੇ ਕੱਪੜੇ, ਸਾਡਾ ਪਹਿਰਾਵਾ, ਸਾਡਾ ਪਹਿਨਣ ਪਚਰਨ। ਤੁਸੀਂ ਦੇਖੋ ਕਿ ਕਿੰਨੇ ਮੌਸਮ ਨੇ, ਹੈ ਨਾ? ਕਦੇ ਸਰਦੀ ਹੁੰਦੀ ਆ, ਕਦੇ ਗਰਮੀ ਹੁੰਦੀ ਆ, ਕਦੇ ਬਾਰਿਸ਼ ਹੁੰਦੀ ਆ, ਕਦੇ ਧੁੱਪ ਤੇਜ਼ ਹੁੰਦੀ ਆ, ਕਦੇ ਠੰਡੀਆਂ ਹਵਾਵਾਂ ਤੇ ਛਾਵਾਂ ਹੁੰਦੀਆਂ ਨੇ। ਹਰ ਮੌਸਮ ਦੇ ਹਿਸਾਬ ਨਾਲ ਅਸੀਂ ਆਪਣੇ ਆਪ ਨੂੰ ਕੱਪੜਿਆਂ ਨਾਲ ਢੱਕਦੇ ਹਾਂ। ਤੇ ਜਦੋਂ ਵੀ ਸਰਦੀ ਹੁੰਦੀ ਆ, ਸਾਨੂੰ ਮੋਟੇ ਕੱਪੜੇ ਦੀ ਤਲਾਸ਼ ਰਹਿੰਦੀ ਆ, ਅਸੀਂ ਮੋਟੇ ਕੱਪੜੇ ਪਹਿਨਦੇ ਹਾਂ। ਗਰਮੀ ਹੁੰਦੀ ਆ ਤਾਂ ਅਸੀਂ ਸੂਤੀ ਹਲਕੇ ਕੱਪੜੇ ਪਾਉਣ ਲੱਗ ਜਾਂਦੇ ਹਾਂ। ਇਮੈਜਿਨ ਕਰਕੇ ਦੇਖੋ ਕਿ ਜੇ ਇਹ ਕੱਪੜੇ ਨਾ ਹੁੰਦੇ, ਕੱਪੜੇ ਦੀ ਕਾਢ ਨਾ ਕੱਢੀ ਹੁੰਦੀ, ਅਸੀਂ ਉਸੇ ਜੰਗਲੀ ਸਮੇਂ 'ਚ ਹੁੰਦੇ ਜਦੋਂ ਮਨੁੱਖ ਪੱਤਿਆਂ ਨੂੰ ਪਹਿਨਦਾ ਸੀ, ਤਾਂ ਕਿਸ ਤਰ੍ਹਾਂ ਦੀ ਜ਼ਿੰਦਗੀ ਹੋ ਸਕਦੀ ਹੈ। ਸੋ ਸਾਨੂੰ ਹਰ ਵੇਲੇ ਇਹਨਾਂ ਚੀਜ਼ਾਂ ਦਾ ਸ਼ੁਕਰਾਨਾ ਅਦਾ ਕਰਦੇ ਰਹਿਣਾ ਚਾਹੀਦਾ, ਜੋ ਜੋ ਵੀ ਸਾਨੂੰ ਸਾਡੇ ਲਈ ਕੁਦਰਤ ਨੇ ਦਿੱਤਾ ਹੈ, ਕੁਦਰਤ ਨੇ ਬਖਸ਼ਿਆ। ਕੱਪੜਿਆਂ ਦਾ ਇੱਕ ਹੋਰ ਵੀ ਹੈਗਾ ਕਿ ਇਹ ਸਿਰਫ ਆਪਾਂ ਨੂੰ ਮੌਸਮਾਂ ਤੋਂ ਨਹੀਂ ਬਚਾਉਂਦੇ, ਹੁਣ ਤਾਂ ਅਸੀਂ ਇਹਨੂੰ ਆਪਣੀ ਪਸੰਦ ਨਾ ਪਸੰਦ ਦੇ ਅਨੁਸਾਰ ਵੀ ਪਹਿਨਣਾ ਸ਼ੁਰੂ ਕੀਤਾ ਹੋਇਆ। ਜਿਹੜਾ ਸਾਡਾ ਮੌਜੂਦਾ ਸਮਾਂ ਹੈਗਾ, ਇੱਥੇ ਸਭ ਤੋਂ ਜ਼ਿਆਦਾ ਜ਼ੋਰ ਕੱਪੜਿਆਂ 'ਤੇ ਦਿੱਤਾ ਜਾਂਦਾ ਹੈ। ਤੁਸੀਂ ਕਿਤੇ ਬਾਜ਼ਾਰ ਚਲੇ ਜਾਓ, ਸ਼ਾਪਿੰਗ ਮਾਲ ਚਲੇ ਜਾਓ, ਕੱਪੜਿਆਂ ਵਾਲੇ ਸਟੋਰਾਂ 'ਤੇ ਸਭ ਤੋਂ ਜ਼ਿਆਦਾ ਭੀੜ ਹੁੰਦੀ ਆ। ਉੱਥੇ ਵੰਨ ਸਵੰਨੇ ਸਾਨੂੰ ਰੈਡੀਮੇਡ ਬਣੇ ਹੋਏ ਸੂਟ, ਸ਼ਰਟਾਂ, ਪੈਂਟਾਂ, ਕੁੜਤੇ, ਪਜਾਮੇ, ਪਤਾ ਹੀ ਨਹੀਂ ਕੀ ਕੁਛ, ਮਫਲਰ, ਦੁਪੱਟੇ, ਸ਼ਾਲਾਂ, ਸਵੈਟਰਸ, ਬਹੁਤ ਕੁਛ ਸਾਡੇ ਲਈ ਉੱਥੇ ਪਿਆ ਹੁੰਦਾ ਤੇ ਸਾਨੂੰ ਚੋਣ ਕਰਨੀ ਔਖੀ ਹੋ ਜਾਂਦੀ ਹੈ। ਇੰਨਾ ਮਹੱਤਵ ਹੈ ਇਹਨਾਂ ਕੱਪੜਿਆਂ ਦਾ ਸਾਡੀ ਜ਼ਿੰਦਗੀ ਦੇ ਵਿੱਚ। ਜਦੋਂ ਅਸੀਂ ਆਪਦੇ ਮਨਪਸੰਦ ਕੱਪੜੇ ਪਾ ਕੇ ਸ਼ੀਸ਼ੇ ਮੂਹਰੇ ਖੜ੍ਹ ਕੇ ਆਪਣੇ ਆਪ ਨੂੰ ਨਿਹਾਰਦੇ ਹਾਂ, ਤਾਂ ਜਿਹੜੀ ਸਾਡੀ ਅੰਦਰੂਨੀ ਖੁਸ਼ੀ ਹੈ ਉਹ ਦੇਖਣ ਵਾਲੀ ਹੋਈ ਹੁੰਦੀ ਹੈ। ਕੱਪੜਿਆਂ ਨਾਲ ਸਾਡੀ ਜਿਹੜੀ ਪਰਸਨੈਲਿਟੀ ਆ ਹੋਰ ਨਿਖਰ ਕੇ ਸਾਹਮਣੇ ਆਉਂਦੀ ਹੈ। ਜਿਸ ਬੰਦੇ ਦਾ ਜਿਸ ਤਰ੍ਹਾਂ ਦਾ ਵਿਚਾਰ ਹੁੰਦਾ, ਉਹੋ ਜਿਹੇ ਉਹ ਕੱਪੜੇ ਪਾਉਂਦਾ।
ਕੱਪੜੇ ਸਾਡਾ ਅਕਸ ਹੁੰਦੇ ਨੇ, ਕੱਪੜੇ 'ਚੋਂ ਸਾਡੀ ਪਰਸਨੈਲਿਟੀ ਨਿਖਰ ਕੇ ਬਾਹਰ ਆਉਂਦੀ ਆ, ਕਿਉਂਕਿ ਕੱਪੜੇ ਅਸੀਂ ਉਹੀ ਚੁਣਦੇ ਹਾਂ ਜੋ ਸਾਡਾ ਸੁਭਾਅ ਹੁੰਦਾ। ਕਈਆਂ ਨੂੰ ਗ੍ਰੇਸਫੁਲੀ ਕੱਪੜੇ ਪਾਉਣ ਦੀ ਆਦਤ ਹੁੰਦੀ ਹੈ, ਸਿਰ ਤੋਂ ਪੈਰਾਂ ਤੱਕ ਉਹਨਾਂ ਨੇ ਆਪਣੇ ਆਪ ਨੂੰ ਚੰਗੀ ਤਰ੍ਹਾਂ ਕੱਪੜਿਆਂ ਨਾਲ ਕੱਜਿਆ ਹੁੰਦਾ। ਕਈਆਂ ਨੂੰ ਥੋੜ੍ਹੇ ਲੂਜ਼ ਫਿਟਿੰਗ ਵਾਲੇ ਕੱਪੜੇ ਪਸੰਦ ਹੈ, ਕਈਆਂ ਨੂੰ ਟਾਈਟ ਫਿੱਟ ਵਾਲੇ ਕੱਪੜੇ ਪਸੰਦ ਹੈਗੇ ਆ। ਇਹ ਜਿਹੜੀ ਵੰਨ ਸਵੰਨਤਾ ਇਸੇ ਲਈ ਹੈ ਕਿਉਂਕਿ ਕੱਪੜਿਆਂ ਦੀ ਅਹਿਮੀਅਤ ਸਾਡੀ ਜ਼ਿੰਦਗੀ 'ਚ ਹੋਣ ਕਰਕੇ ਤਾਂ ਮਾਰਕੀਟ ਦੇ ਵਿੱਚ ਬਾਜ਼ਾਰ ਨੇ ਵੀ ਉਹ ਚੀਜ਼ਾਂ ਸਾਡੇ ਲਈ ਉਪਲਬਧ ਕਰਤੀਆਂ। ਸੋ ਕੱਪੜਿਆਂ ਲਈ ਕੁਦਰਤ ਦੇ ਸ਼ੁਕਰਾਨੇ ਦੇ ਨਾਲ ਸਾਨੂੰ ਉਸ ਦਾ ਵੀ ਸ਼ੁਕਰੀਆ ਅਦਾ ਕਰਨਾ ਬਣਦਾ ਜਿਨ੍ਹਾਂ ਸਦਕੇ ਅਸੀਂ ਇਹ ਕੱਪੜੇ ਪਹਿਨਣ ਜੋਗੇ ਹੋਏ ਹਾਂ। ਕੱਪੜਾ ਸਿੱਧਾ ਹੀ ਪੈਦਾ ਨਹੀਂ ਹੁੰਦਾ, ਇਹਦੇ ਪਿੱਛੇ ਬਹੁਤ ਸਾਰੀ ਮਿਹਨਤ ਹੁੰਦੀ ਹੈ। ਪਹਿਲਾਂ ਕਪਾਹ ਬੀਜੀ ਜਾਂਦੀ ਹੈ, ਫਿਰ ਉਹਨੂੰ ਪਾਲਿਆ ਜਾਂਦਾ ਹੈ, ਫਿਰ ਉਹਦੀ ਜਦੋਂ ਫਸਲ ਤਿਆਰ ਹੁੰਦੀ ਹੈ ਉਹਦਾ ਕੱਲਾ ਕੱਲਾ ਫੁੱਲ ਤੋੜਿਆ ਜਾਂਦਾ ਹੈ ਕਪਾਹ ਦਾ, ਫਿਰ ਉਹਨੂੰ ਪਿੰਜਿਆ ਜਾਂਦਾ, ਫਿਰ ਉਹਨੂੰ ਕੱਤਿਆ ਜਾਂਦਾ। ਕੱਤਣ ਤੋਂ ਬਾਅਦ ਮਿੱਲਾਂ ਦੇ ਵਿੱਚ ਕੱਪੜੇ ਨੂੰ ਬਣਾਇਆ ਜਾਂਦਾ, ਉਹਦੇ 'ਤੇ ਪ੍ਰਿੰਟਿੰਗ ਕੀਤੀ ਜਾਂਦੀ ਹੈ, ਉਹਦੇ 'ਤੇ ਛਾਪਾ ਲਗਾਇਆ ਜਾਂਦਾ। ਇੰਨੀ ਸਾਰੀ ਮਿਹਨਤ ਤੋਂ ਬਾਅਦ ਸਾਡੇ ਹੱਥ 'ਚ ਉਹ ਕੱਪੜਾ ਆਉਂਦਾ ਤਾਂ ਕਿ ਅਸੀਂ ਉਹਨੂੰ ਆਪਦੀ ਮਨਪਸੰਦ ਅਨੁਸਾਰ ਸਵਾ ਕੇ ਆਪਣੇ 'ਤੇ ਪਹਿਨ ਸਕੀਏ। ਜਦੋਂ ਵੀ ਅਸੀਂ ਕੱਪੜੇ ਪਹਿਨਦੇ ਹਾਂ, ਸਾਨੂੰ ਸੋਚਣਾ ਚਾਹੀਦਾ ਕਿ ਇਹ ਕਿੱਥੋਂ ਚੱਲ ਕੇ ਸ਼ੁਰੂ ਹੋਈ ਸੀ ਇਹਦੇ ਪਿਛਲੀ ਮਿਹਨਤ ਅਤੇ ਕਿਸ ਤਰ੍ਹਾਂ ਇਹ ਸਾਡੇ ਹੱਥਾਂ 'ਚ ਪਹੁੰਚਿਆ। ਸੋ ਸਾਨੂੰ ਕੁਦਰਤ ਨੂੰ ਇਸ ਬਹੁਤ ਸੋਹਣੀ ਦਾਤ ਦਾ ਸ਼ੁਕਰੀਆ ਅਦਾ ਕਰਦੇ ਰਹਿਣਾ ਚਾਹੀਦਾ, ਕਿਉਂਕਿ ਕੁਦਰਤ ਨੇ ਸਾਨੂੰ ਉਹ ਬੀਜ ਦਿੱਤਾ ਜਿੱਥੋਂ ਰੂੰ ਬਣਦਾ। ਬਾਕੀ ਸਾਰੀਆਂ ਮਿਹਨਤਾਂ ਇਨਸਾਨ ਨੇ ਕੀਤੀਆਂ ਨੇ, ਮਸ਼ੀਨਾਂ ਰਾਹੀਂ, ਕੁਛ ਹੱਥਾਂ ਰਾਹੀਂ, ਤਾਂ ਜਾ ਕੇ ਕਿਤੇ ਇਹ ਜਿਹੜਾ ਕੱਪੜਾ ਸਾਨੂੰ ਨਸੀਬ ਹੋਇਆ। ਅਤੇ ਸਾਡੇ ਸਾਰਿਆਂ ਦਾ ਫਰਜ਼ ਹੈ ਕਿ ਹਮੇਸ਼ਾ ਅਸੀਂ ਕੁਦਰਤ ਦੇ ਸ਼ੁਕਰਾਨੇ 'ਚ ਰਹੀਏ, ਉਹਦੀ ਹਰ ਇੱਕ ਦਿੱਤੀ ਚੀਜ਼ ਸਦਕਾ। ਕੁਦਰਤ ਸਾਨੂੰ ਬਹੁਤ ਕੁਛ ਦਿੰਦੀ ਹੈ, ਬਹੁਤ ਸਾਰੀਆਂ ਨਿਆਮਤਾਂ ਕੁਦਰਤ ਨੇ ਸਾਡੀ ਝੋਲੀ ਪਾਈਆਂ ਨੇ ਅਤੇ ਸਾਡੇ ਕੋਲ ਤਾਂ ਸਿਰਫ ਇੱਕ ਲਫ਼ਜ਼ ਸ਼ੁਕਰਾਨਾ ਹੋਣਾ ਚਾਹੀਦਾ ਹਰ ਵੇਲੇ ਉਹਦੇ ਲਈ। ਚੇਤੇ ਰੱਖਿਓ, ਭੁੱਲਿਓ ਨਾ ਕਿ ਅਸੀਂ ਉਸ ਕੁਦਰਤ ਦੀ ਹਰ ਇੱਕ ਦਿੱਤੀ ਚੀਜ਼ ਨੂੰ ਮਾਣ ਰਹੇ ਹਾਂ ਇਸ ਧਰਤੀ 'ਤੇ, ਤਦੇ ਹੀ ਸਾਡਾ ਜਿਉਣਾ, ਸੋਹਣੀ ਤਰ੍ਹਾਂ ਜਿਉਣਾ ਸੰਭਵ ਹੋਇਆ। ਅੱਜ ਜਿੰਨੇ ਲੋਕ ਵੀ ਤੁਸੀਂ ਮੈਨੂੰ ਸੁਣ ਰਹੇ ਹੋ, ਦੇਖੋ ਤੁਸੀਂ ਕੀ ਕੀ ਪਹਿਨਿਆ ਹੋਇਆ ਅਤੇ ਕਿੰਨਾ ਫੱਬਦਾ ਉਹ ਤੁਹਾਡੇ 'ਤੇ।
ਬਹੁਤ ਸਾਰੇ ਲੋਕ ਇਹੋ ਜਿਹੇ ਵੀ ਨੇ ਜਿਨ੍ਹਾਂ ਦੀ ਪਹੁੰਚ ਵਿੱਚ ਉਹ ਚੀਜ਼ ਨਹੀਂ ਹੁੰਦੀ ਜੋ ਤੁਹਾਡੇ ਕੋਲ ਮੁਹੱਈਆ। ਸੋ ਉਹਨਾਂ ਨੂੰ ਤਾਂ ਹੋਰ ਵੀ ਜ਼ਿਆਦਾ ਸ਼ੁਕਰਾਨੇ 'ਚ ਉਹ ਲੋਕ ਰਹਿੰਦੇ ਹੋਣੇ ਆ, ਉਹ ਤੇ ਅਰਦਾਸਾਂ 'ਚ ਵੀ ਰਹਿੰਦੇ ਹੋਣਗੇ ਕਿ ਪਰਮਾਤਮਾ ਸਾਨੂੰ ਵੀ ਇਹ ਚੀਜ਼ ਬਖਸ਼। ਸੋ ਜਿਨ੍ਹਾਂ ਕੋਲ ਬਖਸ਼ੀਆਂ ਹੋਈਆਂ ਨੇ ਇਹੋ ਜਿਹੀਆਂ ਨਿਆਮਤਾਂ, ਸਾਨੂੰ ਸਾਰਿਆਂ ਨੂੰ ਉਸ ਕੁਦਰਤ ਦਾ, ਕਾਇਨਾਤ ਦਾ ਹਮੇਸ਼ਾ ਸ਼ੁਕਰੀਆ ਅਦਾ ਕਰਦੇ ਰਹਿਣਾ ਚਾਹੀਦਾ, ਤਾਂ ਕਿ ਜਿਹੜਾ ਇਹ ਇੱਕ ਸਾਂਝ ਬਣੀ ਰਹਿੰਦੀ ਹੈ ਕੁਦਰਤ ਨਾਲ, ਤੇ ਕੁਦਰਤ ਹਮੇਸ਼ਾ ਫਿਰ ਮਨੁੱਖ ਤੇ ਮਿਹਰਬਾਨ ਰਹਿੰਦੀ ਹੈ। ਅੱਜ ਦੀ ਸੀਗੀ ਇਹੀ ਗੱਲਬਾਤ। ਫਿਰ ਕਿਸੇ ਨਵੇਂ ਦਿਨ ਕਿਸੇ ਨਵੇਂ ਵਿਸ਼ੇ ਤੇ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ।